ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਲੂ ਸੇਵੀਆਂ ਦੀ ਸਬਜ਼ੀ। ਤੇ ਇੱਥੇ ਆਪਾਂ ਪੰਜ ਛੇ ਆਲੂ ਲੈ ਲਏ ਸੀ ਤੇ ਆਲੂਆਂ ਨੂੰ ਆਪਾਂ ਛਿੱਲ ਕੇ ਤੇ ਪਾਣੀ ਦੇ ਵਿੱਚ ਪਾਤਾ ਸੀ ਵੀ ਆਲੂ ਕਾਲੇ ਨਾ ਹੋਣ। ਤੇ ਇੱਥੇ ਮੈਂ ਸੇਵੀਆਂ ਲੈ ਲਈਆਂ ਸੀ। ਸੇਵੀਆਂ ਆਪਾਂ ਲੰਬੀਆਂ ਵਾਲੀਆਂ ਸੇਵੀਆਂ ਲਈਆਂ ਸੀ ਤੇ ਸੇਵੀਆਂ ਨੂੰ ਆਪਾਂ ਜਦੋਂ ਸਬਜ਼ੀ ਬਣ ਜੇਗੀ ਤੇ ਫਿਰ ਉਦੋਂ ਆਪਾਂ ਸੇਵੀਆਂ ਪਾਵਾਂਗੇ। ਤੇ ਇੱਥੇ ਆਪਾਂ ਤਿੰਨ ਪਿਆਜ਼ ਲਏ, ਦੋ ਟਮਾਟਰ, ਅਦਰਕ ਤੇ ਲਸਣ, ਤੇ ਇਹਨਾਂ ਨੂੰ ਆਪਾਂ ਕੁੱਟ ਕੇ ਪਾਵਾਂਗੇ। ਇੰਡਕਸ਼ਨ ਉੱਤੇ ਆਪਾਂ ਪਤੀਲਾ ਰੱਖ ਸਕਦੇ ਤੇ ਆਲੂਆਂ ਨੂੰ ਆਪਾਂ ਪਤੀਲੇ ਦੇ ਵਿੱਚ ਬਣਾਵਾਂਗੇ। ਤੇ ਇੱਕ ਕੜਛੀ ਆਪਾਂ ਤੇਲ ਦੀ ਪਾ ਦੇਵਾਂਗੇ, ਸਰੋਂ ਦੇ ਤੇਲ ਦੇ ਵਿੱਚ ਬਣਾਵਾਂਗੇ। ਤੇ ਇੰਡਕਸ਼ਨ ਨੂੰ ਆਪਾਂ ਔਨ ਕਰ ਦੇਵਾਂਗੇ। ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਇੱਕ ਚਮਚਾ ਜੀਰੇ ਨੂੰ ਪਾ ਦੇਵਾਂਗੇ। ਜੀਰਾ ਤੜਕ ਲਿਆ ਤੇ ਇੱਥੇ ਮੈਂ ਲਿਆ ਸੀ ਸੁੱਕਾ ਧਨੀਆ ਤੇ ਇਹਨੂੰ ਆਪਾਂ ਥੋੜਾ ਜਿਹਾ ਦਰਦਰਾ ਜਿਹਾ ਕੁੱਟ ਲਿਆ ਸੀ। ਤੇ ਇੱਕ ਤੇਜ ਪੱਤਰ, ਦਾਲਚੀਨੀ, ਇੱਕ ਲਾਚੀ, ਲੌਂਗ ਤੇ ਦੋ ਲਾਲ ਮਿਰਚਾਂ। ਇਹ ਸੁੱਕੇ ਮਸਾਲੇ ਆਪਾਂ ਪਾਵਾਂਗੇ ਤੇ ਇਹਨਾਂ ਦਾ ਫਲੇਵਰ ਬਹੁਤ ਵਧੀਆ ਆਏਗਾ ਸਬਜ਼ੀ ਵਿੱਚ। ਤੇ ਇਹਨਾਂ ਨੂੰ ਵੀ ਆਪਾਂ ਭੁੰਨ ਕੇ ਤਿਆਰ ਕਰਾਂਗੇ। 2 ਮਿੰਟ ਵਾਸਤੇ ਇਹਨਾਂ ਨੂੰ ਵੀ ਆਪਾਂ ਤੇਲ ਦੇ ਵਿੱਚ ਭੁੰਨ ਲਵਾਂਗੇ। ਤੇ ਇੱਥੇ ਥੋੜੀ ਪਾਵਾਂਗੇ ਆਪਾਂ ਹਿੰਗ। ਆਪਾਂ ਆਲੂਆਂ ਦੀ ਸਬਜ਼ੀ ਬਣਾਉਣ ਡਏ, ਹਿੰਗ ਇਹਦੇ ਵਿੱਚ ਜ਼ਰੂਰ ਪਾਵਾਂਗੇ। ਤੇ ਨਾਲ ਹੀ ਪਾ ਦਾਂਗੇ ਅਦਰਕ ਤੇ ਲਸਣ ਨੂੰ ਕੁੱਟ ਲਿਆ ਸੀ। ਮਿਕਸ ਕਰ ਦੇਵਾਂਗੇ ਇਹਨਾਂ ਨੂੰ ਵੀ, ਅਦਰਕ ਲਸਣ ਨੂੰ ਵੀ। ਇੱਥੇ ਆਪਾਂ ਪਿਆਜ਼ਾਂ ਨੂੰ ਵੀ ਕੁੱਟ ਲਿਆ ਸੀ, ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਮਿਕਸ ਕਰ ਦੇਵਾਂਗੇ ਤੇ ਪਿਆਜ਼ਾਂ ਨੂੰ ਆਪਾਂ ਹੁਣ 5 ਮਿੰਟ ਵਾਸਤੇ ਪਕਾਵਾਂਗੇ। ਮਸਾਲਾ, ਪਿਆਜ਼ ਚੰਗੀ ਤਰ੍ਹਾਂ ਭੁੰਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਨਮਕ ਇੱਕ ਚਮਚਾ, ਕਾਲੀ ਮਿਰਚ ਪਾਊਡਰ ਚਮਚੇ ਤੋਂ ਵੀ ਅੱਧਾ ਘੱਟ, ਕਸ਼ਮੀਰੀ ਮਿਰਚ ਇਹ ਵੀ ਅੱਧੇ ਚਮਚੇ ਤੋਂ ਵੀ ਘੱਟ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚਾ ਧਨੀਆ ਪਾਊਡਰ, ਹਰੀ ਮਿਰਚ ਪਾ ਦੇਵਾਂਗੇ ਕੁੱਟੀ ਹੋਈ। ਤੇ ਇੱਥੇ ਲਈ ਸੀ ਮੈਂ ਕਸਤੂਰੀ ਮੇਥੀ, ਕਸਤੂਰੀ ਮੇਥੀ ਨੂੰ ਮਸਲ ਕੇ ਪਾ ਦਾਂਗੇ। ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਤੇ ਇੱਥੇ ਆਪਾਂ ਟਮਾਟਰਾਂ ਨੂੰ ਵੀ ਗ੍ਰਾਈਂਡ ਕਰ ਲਿਆ ਸੀ, ਟਮਾਟਰ ਪਾ ਦੇਵਾਂਗੇ। ਟਮਾਟਰ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਮਸਾਲੇ ਨੂੰ।
5 ਮਿੰਟ ਆਪਾਂ ਮਸਾਲੇ ਨੂੰ ਪਕਾਵਾਂਗੇ। ਜਿੰਨਾ ਚਿਰ ਮਸਾਲਾ ਤੇਲ ਨਹੀਂ ਛੱਡ ਦਿੰਦਾ ਵੀ, ਓਨਾ ਚਿਰ ਆਪਾਂ ਮਸਾਲੇ ਨੂੰ ਪਕਾ ਲਵਾਂਗੇ। ਮਸਾਲੇ ਨੂੰ ਚੈੱਕ ਕਰ ਲਵਾਂਗੇ। ਮਸਾਲੇ ਨੂੰ ਮੈਂ ਢੱਕ ਕੇ ਪਕਾਇਆ ਸੀ। ਤੇ ਮਸਾਲੇ ਨੂੰ 5 ਮਿੰਟ ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਿਆ ਸੀ। ਤੇ ਮਸਾਲੇ ਦੇ ਵਿੱਚ ਆਪਾਂ ਹੁਣ ਕੱਟੇ ਹੋਏ ਆਲੂ ਪਾ ਦੇਵਾਂਗੇ। ਆਲੂਆਂ ਨੂੰ ਵੀ ਮਸਾਲੇ ਦੇ ਨਾਲ ਮਿਕਸ ਕਰ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ 5 ਕੁ ਮਿੰਟ ਆਪਾਂ ਪਕਾ ਲਵਾਂਗੇ ਆਲੂਆਂ ਨੂੰ ਮਸਾਲੇ ਦੇ ਨਾਲ। ਤੇ ਆਪਾਂ ਹੁਣ ਢੱਕ ਕੇ ਪਕਾਵਾਂਗੇ। 5-6 ਮਿੰਟ ਆਪਾਂ ਆਲੂ ਪਾ ਕੇ ਮਸਾਲੇ ਨੂੰ ਪਕਾ ਲਿਆ ਸੀ ਤੇ ਮਸਾਲਾ ਬਹੁਤ ਵਧੀਆ ਭੁੱਜ ਹੋ ਗਿਆ। ਕਾਫੀ ਜ਼ਿਆਦਾ ਆਲੂਆਂ ਦੇ ਪਾ ਕੇ ਕੜ੍ਹ ਗਿਆ ਮਸਾਲਾ। ਵੇਖੋ ਕਿੰਨਾ ਵਧੀਆ ਹੈ, ਕੜ੍ਹ ਕੜ੍ਹ ਕੇ ਮਸਾਲੇ ਨੂੰ ਆਪਾਂ ਤਿਆਰ ਕੀਤਾ ਸੀ ਆਲੂ ਪਾ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਇਹਨਾਂ ਵਿੱਚ ਪਾਤਾ ਸੀ, ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ ਸਬਜ਼ੀ ਨੂੰ। ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਸਬਜ਼ੀ ਅੱਗੇ ਕਾਫੀ ਜ਼ਿਆਦਾ ਪੱਕ ਚੁੱਕੀ ਹੈ ਤੇ ਥੋੜੀ ਦੇਰ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਪਕਾ ਲਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਆਪਾਂ ਆਲੂਆਂ ਨੂੰ ਚੈੱਕ ਕਰ ਲੈਂਦੇ ਹਾਂ। ਆਲੂ ਸਬਜ਼ੀ ਦੇ ਵਿੱਚ ਗਲ ਗਏ ਤੇ ਹੁਣ ਆਪਾਂ ਬੂੰਦੀ ਨੂੰ ਪਾ ਦੇਵਾਂਗੇ, ਕਿਉਂਕਿ ਆਪਾਂ ਆਲੂ ਗਾਲ ਕੇ ਸਬਜ਼ੀ ਬਣਾ ਕੇ ਫੇਰ ਪਾਏ, ਆਲੂ ਆਪਾਂ ਉਬਾਲ ਕੇ ਨਹੀਂ ਸੀ ਬਣਾਏ। ਜੇ ਆਲੂ ਉਬਾਲ ਕੇ ਬਣਾਈਏ, ਫਿਰ ਆਪਾਂ ਨਾਲ ਹੀ ਆਲੂਆਂ ਦੇ ਨਾਲ ਬੂੰਦੀ ਨੂੰ ਪਾ ਸਕਾਂਗੇ, ਨਹੀਂ ਤੇ ਆਪਾਂ ਆਲੂਆਂ ਨੂੰ ਬਣਾ ਕੇ ਸਬਜ਼ੀ ਨੂੰ ਫੇਰ ਆਪਾਂ ਪਾਵਾਂਗੇ। ਤੇ ਹੁਣ ਇਹਨੂੰ 3-4 ਮਿੰਟ ਵਾਸਤੇ ਪੱਕਣ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਦੇ ਵਿੱਚ ਆਪਾਂ ਪਾ ਦੇਵਾਂਗੇ ਥੋੜਾ ਜਿਹਾ ਗਰਮ ਮਸਾਲਾ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਧਨੀਆ ਤੇ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤੇ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਤੇ ਜਿਹੜੀ ਆਪਾਂ ਬੂੰਦੀ ਪਾਈ ਸੀ, ਉਹ ਵੀ ਵਧੀਆ ਤਰੀਕੇ ਨਾਲ ਗਲ ਕੇ ਤਿਆਰ ਹੋ ਗਈ ਆ, ਤੁਸੀਂ ਦੇਖ ਸਕਦੇ ਜੋ।
ਆਲੂ ਬੂੰਦੀ ਦੀ ਸਬਜ਼ੀ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਹੈ। ਤੇ ਜਦੋਂ ਆਪਣੇ ਕੋਈ ਸਬਜ਼ੀ ਖਾਣ ਨੂੰ ਨਾ ਦਿਲ ਕਰੇ ਤੇ ਉਦੋਂ ਆਪਾਂ ਇਸ ਤਰ੍ਹਾਂ ਦੀਆਂ ਸਬਜ਼ੀਆਂ ਬਣਾ ਕੇ ਤਿਆਰ ਕਰ ਸਕਾਂਗੇ। ਤੇ ਸਬਜ਼ੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਹੁਣ ਕੰਟੇਨਰ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਆਲੂ ਬੂੰਦੀ ਦੇ ਸਬਜ਼ੀ ਦਾ ਤਰੀਕਾ ਵਧੀਆ ਲੱਗਾ ਤਾਂ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੇ ਸਬਜ਼ੀ ਸਾਡੀ ਬਹੁਤ ਜ਼ਿਆਦਾ ਲਾਜਵਾਬ ਬਣ ਕੇ ਰੈਡੀ ਹੋਈ ਆ ਤੇ ਇਹ ਸਬਜ਼ੀ ਸਾਰਿਆਂ ਨੂੰ ਪਸੰਦ ਆਏਗੀ ਸਬਜ਼ੀ। ਤੇ ਸਬਜ਼ੀ ਇਹ ਸਵਾਦ ਵੀ ਬਹੁਤ ਬਣਦੀ ਹੈ ਸਬਜ਼ੀ, ਜਿਸ ਤਰ੍ਹਾਂ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਤੜਕੇ ਨੂੰ ਭੁੰਨ ਕੇ ਬਣਾਈਏ ਤੇ ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।